ਘੋੜਾ ਬਣ ਜਾਂਦਾ, ਕਹਿੰਦਾ ਵੀ ਮੇਰੇ ਹੁਣ ਉੱਤੇ ਬਹਿ ਜਾ। ਜਦੋਂ ਉੱਪਰ ਬੈਠਦਾ, ਇਹ ਭੱਜ ਜਾਂਦਾ। ਭੱਜ ਕੇ ਜੰਗਲ ਦੇ ਵਿੱਚ ਸੱਪ ਤੇ ਸੱਪਣੀ ਦਾ ਮਿਲਾਪ ਹੋ ਜਾਂਦਾ। ਇੱਛਾਧਾਰੀ ਦਾ ਦੋਨਾਂ ਦਾ ਜਦੋਂ ਮਿਲਾਪ ਹੋ ਜਾਂਦਾ, ਉਹ ਕਹਿੰਦਾ ਵੀ ਮੈਨੂੰ। ਅੱਜ ਤੁਹਾਨੂੰ ਸੁਣਾਉਂਦੇ ਹਾਂ ਇੱਛਾਧਾਰੀ ਨਾਗ ਦੀ ਕਹਾਣੀ। ਇੱਛਾਧਾਰੀ ਨਾਗ ਨਾਗਣ ਹੁੰਦੇ ਆ, ਉਹ ਹਰ ਸਾਲ ਇੱਕ ਮੇਲੇ 'ਤੇ ਜਾਂਦੇ ਹੁੰਦੇ ਆ। ਉਸ ਸਾਲ ਬਹੁਤ ਭਾਰੀ ਕੁਸ਼ਤੀ ਹੋਈ ਹੁੰਦੀ ਆ। ਕੁਸ਼ਤੀ ਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦਾ ਇੱਕ ਬਹੁਤ ਜੇਤੂ ਭਲਵਾਨ ਰਿਹਾ ਚੁੱਕ ਹੁੰਦਾ ਹੈ। ਉਹ ਥਾਪੀਆਂ ਮਾਰਦਾ, ਜਿੰਨੇ ਵੀ ਆਲੇ ਦੁਆਲੇ ਮੇਲੇ ਦਾ ਹੁੰਦਾ, ਜੇਤੂ ਭਲਵਾਨ ਹੁੰਦਾ। ਉਹ ਕਹਿੰਦਾ ਕੋਈ ਵੀ ਮੇਰੇ ਨਾਲ ਆ ਕੇ ਘੁਲ ਸਕਦਾ ਆ, ਵੀ ਜੇ ਜਿੱਤ ਗਿਆ ਮਨ ਚਾਹਾ ਇਨਾਮ ਮਿਲ ਜਾਣਾ ਜੇ। ਠੀਕ ਆ ਉਹਨੂੰ, ਉਹ ਠੀਕ ਆ, ਤੇ ਕੋਈ ਨਹੀਂ ਆਉਂਦਾ। ਇਹ ਗਿਆ ਹੁੰਦਾ ਮੇਲੇ 'ਚ ਵੀ ਇੱਛਾਧਾਰੀ ਨਾਗ ਵੀ। ਇਹਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਉਂਦੀ ਆ, ਇਹ ਕਰਦਾ ਉੱਥੇ ਕਿਸੇ ਬੰਦੇ ਦਾ ਰੂਪ ਧਾਰਨ ਕਰਕੇ ਤੇ ਉਹਨਾਂ ਘੁਲਦਾ, ਕੁਸ਼ਤੀ ਘੁਲਦਾ, ਕੁਸ਼ਤੀ ਘੁਲ ਕੇ ਉਹਨੂੰ ਹਰਾ ਦਿੰਦਾ। ਇੱਕ ਉੱਥੇ ਗਿਆ ਹੁੰਦਾ ਸਪੇਰਾ। ਸਪੇਰਾ ਬਹੁਤ ਪਹੁੰਚਿਆ ਹੁੰਦਾ ਤੇ ਸਪੇਰਾ ਕਹਿੰਦਾ ਵੀ ਯਾਰ ਇਹ ਬੰਦਾ ਹਾਰ ਕਿੱਦਾਂ ਗਿਆ? ਤੇ ਉਹਦੇ ਅੱਖਾਂ ਵੱਲ ਦੇਖਦਾ, ਅੱਖਾਂ ਵੱਲ ਦੇਖਦਾ ਤੇ ਅੱਖ ਨਹੀਂ ਝਮਕਦਾ। ਉਹ ਕਹਿੰਦਾ ਵੀ ਇਹ ਕੋਈ ਚੀਜ਼ ਹੈਗੀ ਆ। ਤੇ ਸਪੇਰਾ ਕੀ ਕਰਦਾ, ਉਹਦੇ ਮਗਰ ਜਾਂਦਾ। ਮਗਰ ਜਾ ਕੇ ਹੁਣ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਨਾਗ ਵਾ, ਤੇ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹਨੇ ਮੈਨੂੰ ਫੜ ਲੈਣਾ। ਫੇਰ ਕੀ ਹੁੰਦਾ, ਮਗਰ ਜਾਂਦਾ, ਉਹ ਆਪਣਾ ਰੂਪ ਬਦਲਦਾ ਤੇ ਡੁੱਡ 'ਚ ਵੜ ਜਾਂਦਾ। ਡੁੱਡ 'ਚ ਵੜ ਜਾਂਦਾ, ਮਗਰ ਹੀ ਚੱਲ ਜਾਂਦਾ। ਮਗਰ ਜਾ ਕੇ ਸੁਨੇਹਾ ਭੇਜਦਾ, ਉਹਦੇ ਬੰਦੇ ਆ ਜਾਂਦੇ। ਫਿਰ ਬੰਦੇ ਆ ਜਾਂਦੇ। ਉਹ ਜਿਸ ਵੇਲੇ ਨਾਗ ਰੂਪ ਧਾਰਨ ਕਰਕੇ ਦੂਏ ਦੇ ਵਿੱਚ ਖੁੱਡ 'ਚ ਵੜਿਆ ਹੁੰਦਾ ਤੇ ਉਹ ਕੱਚੇ ਘੜੇ ਲੈ ਕੇ ਆਉਂਦੇ। ਕੱਚੇ ਘੜੇ ਲਿਆ ਕੇ ਉਹਦੇ ਆਲੇ ਦੁਆਲੇ ਉਹ ਇੰਨੀ ਜ਼ੋਰ ਨਾਲ ਫੂਕ ਮਾਰਦਾ ਕਿ ਉਹਦੇ ਘੜੇ ਨਾਲੇ ਪੱਕ ਜਾਂਦੇ। ਜਿੱਦਾਂ ਜਿੱਦਾਂ ਕੱਚੇ ਹੋਣ ਲੱਗ ਪੈਂਦੇ ਘੜੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹਦੀ ਸ਼ਕਤੀ ਗਈ, ਯਾਨੀ ਕਿ ਜਿੰਨੀ ਜ਼ਹਿਰ ਸੀ ਉਹ ਗਈ। ਕੱਢ ਲੈਂਦਾ ਉਹਨੂੰ, ਕੱਢ ਕੇ ਚੱਕ ਕੇ ਲੈ ਜਾਂਦਾ। ਤੇ ਜਿਹੜੀ ਹੁਣ ਇੱਛਾਧਾਰੀ ਨਾਗਣ ਹੁੰਦੀ ਆ, ਉਹ ਜੰਗਲ ਦੇ ਵਿੱਚ ਰੋਂਦੀ ਹੈ, ਕਿਉਂਕਿ ਜੰਗਲ ਦੇ ਵਿੱਚ ਘੁੰਮਦੇ ਹੁੰਦੇ, ਉਹਨਾਂ ਨੂੰ ਪਤਾ ਇੱਕ ਨਾ ਬੰਦਾ ਮੱਝਾਂ ਚਾਰਦਾ ਹੁੰਦਾ, ਬਹੁਤ ਵਧੀਆ ਦਿਆਲੂ ਬੰਦਾ ਹੁੰਦਾ। ਤੇ ਉਹ ਰੋਂਦੀ ਜੰਗਲ ਦੇ ਵਿੱਚ। ਉਹ ਫਿਰ ਜਿਹੜਾ ਮੱਝਾਂ ਚਾਰਦਾ ਹੁੰਦਾ, ਉਹ ਦੇਖਦਾ ਵੀ ਰੋਂਦੀ ਕੌਣ ਆ। ਉਹ ਪੁੱਛਦਾ ਵੀ ਤੈਨੂੰ ਕੀ ਗੱਲ, ਰੋਂਦੀ ਕਾਹਲੇ ਆ? ਉਹ ਕਹਿੰਦੀ ਵੀ ਮੈਂ ਇੱਦਾਂ ਦਾ ਨਾਗਣ ਵਾਂ, ਵੀ ਇੱਦਾਂ ਦਾ ਮੇਰੇ ਨਾਲ ਹੋਈ ਆ, ਜੇ ਤੂੰ ਮੇਰੀ ਗੱਲ ਮੰਨੇ ਮੈਨੂੰ ਹੈ ਨਾ ਲਿਆ ਦੂੰਗਾ ਤੇ ਮੇਰਾ ਘਰ ਵਾਲਾ ਨਾਗ, ਵੀ ਤੈਨੂੰ ਮਨ ਜੋ ਵੀ ਕਹੂੰਗਾ ਵੀ ਉਹ ਮਿਲੂ। ਉਹ ਕਹਿੰਦਾ ਵੀ ਮੇਰੀਆਂ ਮੱਝਾਂ ਕੌਣ ਚਾਰੂ? ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਮੱਝਾਂ ਮੈਂ ਤੇਰੀਆਂ ਚਾਰੂੰਗੀ, ਉਨਾ ਟਾਈਮ ਤੇਰਾ ਮੈਂ ਰੂਪ ਧਾਰਨ ਕਰਕੇ ਮੱਝਾਂ ਚਾਰ ਲੂੰਗੀ। ਕਹਿੰਦਾ ਚੱਲ ਠੀਕ ਆ। ਉਹਨੂੰ ਇੱਕ ਮੁੰਦੀ ਦਿੰਦੀ ਆ, ਕਹਿੰਦੀ ਜੇ ਮੁੰਦੀ ਦਿਖਾ ਲੂੰਗਾ ਉਹਨੂੰ ਪਤਾ ਲੱਗ ਜਾਣਾ। ਕਹਿੰਦਾ ਚੱਲ ਠੀਕ ਆ।
ਉਹਨੂੰ ਦੱਸ ਦਿੰਦੀ ਵੀ ਇੰਨੀ ਦੂਰ ਉਹਦਾ ਟਿੱਬਾ ਜਿੱਥੇ ਰਹਿੰਦੇ ਆ ਅਤੇ ਵੀ ਤੂੰ ਚੱਲ ਜਾ। ਉਹ ਕਹਿੰਦਾ ਚਲੋ ਠੀਕ ਆ। ਉਹ ਜਾਂਦਾ ਉੱਥੇ ਜਾ ਕੇ ਉਹ ਉਹਨੂੰ ਕਹਿੰਦਾ ਵੀ ਮੈਂ ਤੇਰੇ ਪੂਰੇ ਦੀ ਸਫਾਈ ਕਰੂੰਗਾ, ਵੀ ਮੈਨੂੰ ਖਾਣ ਦਾਣ ਨੂੰ ਕੁਛ ਦੇਈ ਜਾਈਂ। ਕਹਿੰਦਾ ਵੀ ਮੈਨੂੰ ਖਾਣ ਦੇਣ ਨੂੰ ਦੇਈ ਜਾਈਂ। ਉਹ ਕਹਿੰਦਾ ਚੱਲ ਠੀਕ ਆ, ਵੀ ਸੌਣ ਨੂੰ ਵੀ ਮੈਨੂੰ ਦੇਈ ਜਾਈਂ, ਮੈਂ ਤੇਰੀ ਇੱਥੇ ਸਫਾਈ ਕਰੀ ਜਾਊਂ। ਉਹ ਕਹਿੰਦਾ ਚਲੋ ਠੀਕ ਆ। ਉਹ ਸਾਰੇ ਇੱਦਾਂ ਸੱਪਾਂ ਦੀ ਸਫਾਈ ਕਰਦਾ, ਸਾਰਾ ਕੁਛ ਕਰਦਾ ਉੱਥੇ ਸਫਾਈ। ਉਹ ਕਹਿੰਦਾ ਵੀ ਉਹ ਜਿਹੜਾ ਉਹ ਨਾਗ ਰੱਖਿਆ ਹੁੰਦਾ ਨਾ, ਉਹਦੇ ਕੋਲ ਨਹੀਂ ਕੋਈ ਜਾਂਦਾ ਹੁੰਦਾ ਅਤੇ ਉਹਦੀ ਬੰਨ ਵੀ ਕਾਫੀ ਦੂਰ 'ਤੇ ਜਾਣੀ ਕਿ ਕੀਤੀ ਹੁੰਦੀ ਹੈ, ਬੰਨ ਕਾਫੀ ਦੂਰ 'ਤੇ ਕੀਤੀ ਹੁੰਦੀ ਵੀ ਕੋਈ ਵੀ ਇਹਦੇ ਲਾਗੇ ਛਾਗੇ ਨਾ ਜਾਵੇ। ਅਤੇ ਉਹਨੂੰ ਬੰਦੇ ਨੂੰ ਪਤਾ ਇੱਦਾਂ ਹੁੰਦਾ ਵੀ ਜੇ ਵੀ ਕੋਈ ਇਹਨੂੰ ਚੱਕ ਕੇ ਲੈ ਕੇ ਜਾਊਗਾ, ਉਹਨੂੰ ਬੰਦੇ ਨੂੰ ਪਤਾ ਲੱਗ ਜਾਂਦਾ। ਕਹਿੰਦਾ ਠੀਕ ਆ। 6 ਮਹੀਨੇ ਹੋ ਗਏ, ਸਾਲ ਦੇ ਲਈ ਬੀਤਦਾ। ਉਹ ਜਿੰਨੇ ਵੀ ਉੱਥੇ ਹੁੰਦੇ ਆ, ਉਹਨੇ ਜਾਣਾ ਹੁੰਦਾ ਕਿਤੇ ਵਿਆਹ ਪੈ ਜਾਂਦਾ ਬਹੁਤ ਦੂਰ, ਉਹਨੇ ਜਾਣਾ ਹੁੰਦਾ ਆ ਅਤੇ ਇਹਦੀ ਡਿਊਟੀ ਲੱਗ ਜਾਂਦੀ ਵੀ ਕਿਉਂਕਿ ਭਰੋਸਾ ਬਹੁਤ ਹੋ ਜਾਂਦਾ ਇਹਦਾ। ਇਹਦੀ ਡਿਊਟੀ ਲੱਗ ਜਾਂਦੀ ਵੀ ਤੈਂ ਸਫਾਈ ਇਹਨੇ ਤੈਂ ਕਰਨੀ ਆ, ਵੀ ਉਹਦੇ ਕੋਲ ਨਹੀਂ ਜਾਣਾ। ਇਹ ਕਹਿੰਦਾ ਚਲੋ ਠੀਕ ਆ। ਕਹਿੰਦਾ ਚਲੋ ਠੀਕ ਆ ਜੀ। ਉਹ ਚੱਲ ਜਾਂਦੇ। ਇਹ ਆਲਾ ਦੁਆਲਾ ਸਾਰਾ ਬੀੜ ਜਾਣੀ ਕਿ ਜੋ ਵੀ ਇਹਨੇ ਕਰਨਾ ਹੁੰਦਾ ਸਪੇਰੇ ਨੇ ਸਾਰਾ ਹੀ ਬੀੜ ਦਿੰਦਾ ਵੀ ਇੱਥੋਂ ਬਾਹਰ ਨਹੀਂ ਜਾ ਸਕਦਾ ਸੱਪ। ਅਤੇ ਉਹ ਚੱਲ ਜਾਂਦੇ ਵਿਆਹ 'ਤੇ। ਇਹ ਕੀ ਕਰਦਾ, ਚੱਕ ਕੇ ਪਹਿਲਾਂ ਮੁੰਦੀ ਮਾਰਦਾ। ਉਹ ਬੰਨ ਹੋਇਆ ਹੁੰਦਾ, ਉਹ ਰੂਪ ਆਪਣਾ ਧਾਰਨ ਨਹੀਂ ਕਰ ਸਕਦਾ ਹੁੰਦਾ। ਉਹਨੂੰ ਪਤਾ ਲੱਗ ਜਾਂਦਾ ਵੀ ਬੰਦਾ ਮੈਨੂੰ ਬਚਾਉਣ ਵਾਲਾ ਹੀ ਆ ਇਹ। ਉਹ ਕੀ ਕਰਦਾ, ਉਹਨੂੰ ਚੱਕਦਾ ਜਿਹ 'ਚ ਪਾਇਆ ਹੁੰਦਾ ਸੱਪ, ਚੱਕ ਕੇ ਜਦੋਂ ਲੈ ਕੇ ਤੁਰਦਾ ਅਤੇ ਉਹਨੂੰ ਵੀ ਬੰਦੇ ਨੂੰ ਉੱਧਰੋਂ ਸਵੇਰੇ ਨੂੰ ਪਤਾ ਲੱਗ ਜਾਂਦਾ ਵੀ ਕੋਈ ਗਲਤ ਹੋਣ ਲੱਗਾ। ਉਹ ਵੀ ਉੱਧਰੋਂ ਤੁਰ ਪੈਂਦਾ ਆ। ਇਹ ਵੀ ਉੱਧਰੋਂ ਜਦੋਂ ਬਾਹਰ ਨਿਕਲਦਾ, ਉੱਧਰੋਂ ਉਹ ਵੀ ਆ ਜਾਂਦਾ ਅਤੇ ਉੱਧਰੋਂ ਇਹ ਚੱਕ ਕੇ ਮਾਰਦਾ ਟੋਕਰੀ, ਜਿੰਨਾ ਘੇਰਾ ਬੰਨ੍ਹਿਆ ਹੁੰਦਾ, ਬੰਨ੍ਹ ਕੇ ਘੇਰੇ ਤੋਂ ਟੱਪ ਜਾਂਦਾ ਅਤੇ ਉਹ ਘੋੜਾ ਬਣ ਜਾਂਦਾ। ਕਹਿੰਦਾ ਵੀ ਮੇਰੇ ਹੁਣ ਉੱਤੇ ਬਹਿ ਜਾ। ਜਦੋਂ ਉੱਪਰ ਬੈਠਦਾ, ਇਹ ਭੱਜ ਜਾਂਦਾ। ਭੱਜ ਕੇ ਜੰਗਲ ਦੇ ਵਿੱਚ ਸੱਪ ਅਤੇ ਸੱਪਣੀ ਦਾ ਮਿਲਾਪ ਹੋ ਜਾਂਦਾ। ਇੱਛਾਧਾਰੀ ਆ ਦੋਨਾਂ ਦਾ ਜਦੋਂ ਮਿਲਾਪ ਹੋ ਜਾਂਦਾ, ਉਹ ਕਹਿੰਦਾ ਵੀ ਮੈਨੂੰ ਕੁਛ ਨਹੀਂ ਮਿਲਿਆ, ਵੀ ਤੁਹਾਨੂੰ ਤਾਂ ਮੈਂ ਮਿਲਾ ਤਾ। ਉਹ ਕਹਿੰਦੀ ਇੱਦਾਂ ਕਰ ਵੀ ਤੂੰ ਪਿੱਛੇ ਮੁੜ ਕੇ ਨਾ ਦੇਖੀਂ, ਪਿੱਛੇ ਮੁੜ ਕੇ ਨਾ ਦੇਖੀਂ, ਵੀ ਜਿੰਨੀ ਦੂਰ 'ਤੇ ਤੂੰ ਜਾਈ ਜਾਊਂਗਾ, ਉਨੀ ਦੂਰ 'ਤੇ ਮੱਝਾਂ ਰਹੂੰਗੀਆਂ। ਉਹ ਕਹਿੰਦਾ ਚੱਲ ਠੀਕ ਆ। ਉਹ ਚੱਲ ਜਾਂਦੇ। ਇਹ ਸਿੱਧਾ ਹੀ ਜਾਂਦਾ ਰਹਿੰਦਾ, ਜਾਂਦਾ ਰਹਿੰਦਾ, ਜਦ ਜਾਂਦਾ ਰਹਿੰਦਾ ਅਤੇ ਇਹ ਕਹਿੰਦਾ ਵੀ ਮੈਂ ਪਿੱਛੇ ਮੁੜ ਕੇ ਤਾਂ ਦੇਖ ਲਵਾਂ। ਜਦੋਂ ਪਿੱਛੇ ਮੁੜ ਕੇ ਦੇਖਦਾ, ਮੱਝਾਂ ਦੀ ਆਵਾਗੌਣ ਡਾਰ ਲੱਗ ਜਾਂਦੀ ਇਹਦੇ ਪਿੱਛੇ।